Hello friend.
Hello ਕਿਰਨਾ।
ਕਿਵੇਂ ਹੋ ਫਰੈਂਡ, ਠੀਕ ਆ ਤੁਸੀਂ?
ਓਏ ਹਾਲ ਤਾਂ ਸਾਡੇ ਬਿਲਕੁਲ ਠੀਕ ਏ, ਪਰ ਤੈਨੂੰ ਕਾਹਦੀਆਂ ਖੁਸ਼ੀਆਂ ਚੜ੍ਹੀਆਂ ਹੋਈਆਂ? ਓ ਕਮਲਿਆਂ ਵਾਂਗੂ ਹੱਸੀ ਜਾ ਰਹੀ ਏ, ਕਿਤੇ ਮੇਰੀ ਐਨਕ ਵੇਖ ਕੇ ਤਾਂ ਨਹੀਂ ਹੱਸਦੀ ਪਈ? ਓਹ ਮਰੇ, ਤੂੰ ਤਾਂ ਐਵੇਂ ਹੱਸੀ ਜਾਂਦੀ ਪਈ ਏ ਜਿਵੇਂ ਮੈਨੂੰ ਪਤਾ ਨਹੀਂ ਕੀ ਹੋ ਗਿਆ। ਉਹ ਮੈਂ ਐਨਕ ਹੀ ਲਾਈ ਏ, ਕੀ ਗੱਲ ਹੋ ਗਈ ਏ? ਓਏ ਆਪਣੇ ਆਪ ਨੂੰ ਦੇਖਦੀ ਨਹੀਂ, ਵੇਖ ਕਿਵੇਂ ਹਾਲਤ ਬਣਾਈ ਹੋਈ ਏ।
ਆਹ ਰੁਲੀ ਖੁਲੀ ਜਿਹੀ ਬੈਠੀ ਆ ਨਾ।
ਓਹ ਆਹੋ, ਉਹੀ ਕਹਿ ਰਿਹਾ ਵਾਂ, ਖਿਲਰੀ ਫਿਰਦੀ ਏ। ਉਹ ਚੱਲ ਫਿਰ ਹੁਣ ਦੰਦ ਨਾ ਕੱਢ, ਹੱਸ ਨਾ, ਮੈਂ ਨਾ ਤੇਰੀ ਇੱਥੇ ਬਹਿ ਕੇ ਵੇਟ ਕਰਦਾ ਵਾਂ, ਤੂੰ ਆ ਫਿਰ ਜਲਦੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਉਹ ਤੁਹਾਡੀ ਭਲੀ ਹੋ ਜੇ। ਓਏ ਹੋ ਕੇ ਆ ਗਈ ਤਿਆਰ?
ਫਰੈਂਡ, ਦੱਸਿਓ ਮਾੜਾ ਜਿਹਾ, ਕਿੱਡੀ ਕੁ ਸੋਹਣੀ ਲੱਗਦੀ ਆ।
ਓਏ ਯਾਰ, 50 ਵਾਰੀ ਤੈਨੂੰ ਮੈਂ ਕਿਹਾ, ਸੋਹਣੀ ਤਾਂ ਤੂੰ ਬਹੁਤ ਜ਼ਿਆਦਾ ਹੈਗੀ ਏ, ਪਰ ਸੇਬ ਕੇਲੇ ਤੇਰੇ ਕੋਲ ਕਿੰਨੇ ਪਏ ਨੇ?
ਫਰੈਂਡ, ਸੇਬ ਕੇਲੇ ਆ ਵੀ ਪਏ ਆ ਤੇ ਹਜੇ ਉੱਧਰ ਬਥੇਰੇ ਪਏ ਆ।
ਉਹ ਚੱਲ ਹੁਣ ਏਦਾਂ ਕਰ, ਥੋੜ੍ਹੇ ਜਿਹੇ ਸੇਬ ਕੇਲੇ ਸਾਨੂੰ ਦੇ ਦੇ।
ਕਿਉਂ, ਤੁਹਾਨੂੰ ਕਾਹਦਾ ਦੇ ਦਾਂ?
ਉਹ ਮਰੇ, ਤੂੰ ਸਾਨੂੰ ਨਹੀਂ ਦੇਣੇ ਤੇ ਇੰਨੇ ਸੇਬ ਕੇਲੇ ਖਾਣੇ ਕਿੰਨੇ ਨੇ?
ਕਿਰਨਾ ਖਾਊਗੀ ਫਰੈਂਡ, ਕਿਰਨਾ। ਹਾਂ, ਤੁਹਾਨੂੰ ਦੇ ਦੇਗਾ ਕੇਲੇ।